ਇਹ Valaiti TV ਚੈਨਲ ਹੈ ਠੀਕ ਹੈ ਮੇਰਾ ਨਾਮ ਨਿੰਮਾ ਹੈ ਐ ਮੰਨ ਲਈ ਮੰਡੀ ਆਪਣੀ ਹੈ ਸਰ।
ਇਹ ਮਾਲਕ ਨਾਲ
ਠੀਕ ਹੈ ਜੇ ਤੂੰ ਇਹ 50 ਦੀਆਂ ਜਿੱਦੇ ਵੇਚ ਕੇ ਮੈਨੂੰ ਫੋਨ ਕਰ ਲਈ 2000 ਰੁਪਇਆ ਮਾਈ ਨੂੰ ਮੈਂ ਊਂ ਪਾਉਂਗਾ। ਆ ਮੰਡੀ ਦੇ ਵਿੱਚ ਕਹਿਣਾ ਮੈਂ 2000 ਰੁਪਇਆ ਮੈਂ ਮਾਈ ਨੂੰ ਗੂਗਲ ਪੇ ਕਰਕੇ ਤੁਹਾਨੂੰ ਮੈਂ ਪਾਉਂਗਾ ਜਦੋਂ ਤੂੰ ਕਹਤਾ ਸੌਂਗਾ ਦੀ ਕਹਿਦੀ ਮੈਂ 50 ਦੀਆਂ ਵੇਚਤੀਆਂ।
ਖਾਤੇ 'ਚ ਹਾਂ ਖਾਤਾ ਨੰਬਰ ਦੇ ਦੀ
ਪਰ ਜੇ ਆਪਾਂ ਕਹੀਏ ਵੀ 10 10000 ਵਾਲਾ ਪਹਿਲਾ ਮਾਲ ਆਪਾਂ ਦੇਖੀ ਕਿਹੜਾ ਇਹ ਚੋਂ ਤਾਂ ਇੱਕ ਅੱਧਾ ਹੋ ਸਕਦਾ ਵੈਸੇ ਹੈ ਨਹੀਂ
ਹੂੰ ਨਹੀਂ ਗਾ ਨਹੀਂ ਹੂੰ
ਹੈ ਨਹੀਂ ਗੱਲ ਆਏਗੀ।
ਇਹ ਰੱਬ ਲੱਗਦੀ ਗੱਲ ਹੈ ਤਾਂ ਇਹ ਤੋਂ ਬਾਹਰ ਹੋ ਕੇ ਕਹਿਣਾ ਮੈਂ।
ਹੂੰ
ਰੁਕ ਜੀ ਵਿੱਚ ਖੁੱਲੇ ਵਿੱਚ ਲੈ ਲਾਂਗੇ
ਇੱਕ ਦੋ ਤਿੰਨ ਤੇ ਦੋ ਆ ਬੈਠੀਆਂ ਕਾਲੀਆਂ ਪੰਜ
ਦੋ ਆ ਆ ਆ ਬੈਠੇ ਇਕੱਠੀਆਂ ਬੈਠੇ
ਪੰਜ ਪੱਠਾਂ ਦਾ ਸੌਦਾ।
ਔਰਲੀਆਂ ਔਰਲੀਆਂ ਹਾਂ ਆ ਦੋਨੇ
ਇਕੱਠੀਆਂ ਇਕੱਠੀਆਂ ਹਾਂ ਦੋਵੇਂ ਜੀ ਹਾਂ ਪੰਜ
ਉਰੇ ਲਿਆ ਖਾਨ ਉਹਨੂੰ ਮਾਰ ਹਾਕ ਉਹਨੂੰ ਕਹੇ।
ਆ ਜਾ ਉਰੇ
ਮੁੱਲ ਜਾਇਜ਼ ਹੀ ਕਰੀ।
ਜਾਇਜ਼ ਮੁੱਲ ਕਰੇਗਾ ਤਾਂ ਵੀਰੇ ਵਿਕ ਜਾਣਗੀਆਂ ਤੇਰੀਆਂ ਪੰਜੇ 13 ਪੰਜ 65 ਤੂੰ ਤੂੰ ਤਾਂ ਮੁੱਲ ਹੀ ਬਾਹਲਾ ਕਰੀ ਜਾਂਦਾ ਯਾਰ
ਹੂੰ 13 5 65।
ਕੀ ਹੋ ਗਿਆ ਕਰਿਆ ਕਰੀ ਦਿਓ
42000 ਦੀਆਂ ਚੱਲਣਗੀਆਂ ਬਾਈ ਜੀ।
ਸੌਦਾ ਕਰਦੇ ਆ
ਕਿਹੜੀਆਂ?
ਪੰਜ ਪੱਠਾਂ ਜੀ ਦੋ ਤਾਂ ਆ ਬੈਠੀਆਂ।
ਕਿਹੜੀਆਂ ਕਿਹੜੀਆਂ
ਤਿੰਨ ਆ ਖੜੀਆਂ ਨੇ।
ਤਿੰਨ ਆ ਖੜੀਆਂ ਇੱਕ
ਇੱਕ ਆ ਤਿੰਨ ਆ ਹੋ ਗਿਆ
ਤੁਸੀਂ ਕਿੰਨੇ ਕਿਹਾ
ਇੱਕ ਆ ਬੱਕਰੀ ਆ ਵਿੱਚ।
ਇਹਨੇ 65 ਗਿਆ
ਸਾਰਿਆ ਕਹਾਂ ਤਾਂ
ਹਾਂ
ਦਸ ਦਸ ਹਜ਼ਾਰ ਤੁਸੀਂ ਕਿਹੜੀ ਲਾਉਣੀ ਹੋ ਪਹਿਲਾਂ ਤਾਂ ਐਂ ਦੱਸੋ ਆਪਾਂ ਜੇ ਜਾਇਜ਼ ਗੱਲ। ਖਾਨ ਸਾਹਿਬ ਤੁਸੀਂ ਰੋਜ਼ ਕੰਮ ਕਰਦੇ ਹੋ ਦਸ ਦਸ ਹਜ਼ਾਰ ਦੀ ਇਹਦੇ ਚੋਂ ਅੱਡ ਕੱਢੋ ਪਹਿਲਾਂ ਦਸ ਦਸ ਹਜ਼ਾਰ ਦੀਆਂ ਕਿਹੜੀਆਂ ਨੇ।
ਹਾਂਜੀ।
42000 ਲਾਤਾ ਇਕੱਠੀ ਨੇ ਆਪਾਂ
ਮੈਂ ਉਹੀ ਗੱਲ ਕਰਦਾ ਜੀ ਆਪਾਂ ਪਤਾ ਗੱਲ ਹਾਂ ਆਪਾਂ ਸਾਰੇ ਬੰਦੇ ਖੜੇ ਆ ਕਿ ਸਾਰੇ ਜਾਣੇ ਜਿਹੜੀ ਦਸ ਦਸ ਹਜ਼ਾਰ ਦੀਆਂ ਨੇ ਅੰਦਾਜ਼ਾ ਆ ਪਤਾ ਗੱਲ ਕਿ ਇਹ ਨਾ ਹੋਵੇ ਵੀ ਉਹ ਟੋਪੀ ਦੇਖ ਲਈ ਲੈਤੀ ਵੀ ਉਹਨੂੰ ਵੱਢ ਦੋ ਇਹ ਨਾ ਹੋਵੇ ਵੀ ਗਰੀਬੜੀ ਮਾਈ ਇਹ ਮਾਰੀ ਜਾਵੇ।
ਅਠਾਈ ਹਜ਼ਾਰ ਤੇ ਜੁਮੜੀਆਂ ਨਹੀਂ ਸੁਣਿਆ ਨਾ ਮੁਨਸਬੀ ਕਰਾਂਗੇ ਯਾਰ। ਮੁਨਸਬੀ ਕਰਾਂਗੇ ਨਾ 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 ਜੀ, ਨਾ ਜੀ
ਨਾ ਨਾ ਇਹ ਜੇ ਕੋਈ ਨਹੀਂ ਕੰਮ ਮਾਰਨ ਵਾਲਾ ਕੰਮ ਨਹੀਂ ਕਰਦੇ।
ਹਾਂ ਅੱਖਾਂ ਦੀ ਗੱਲ ਹੋਵੇ ਤਸੱਲੀ ਨਾ ਹੁੰਦਾ ਹੋਵੇ ਜਿੱਦਾਂ
ਅੱਛਾ ਹੁਣ ਇੱਕ ਮਿੰਟ
ਮੈਂ ਉਹਨਾਂ ਨੂੰ ਦੱਸਤੀ ਸੀ ਹੁਣ ਸਰ ਪਹਿਲਾਂ ਗੱਲ ਉਹ ਬਾਈ ਨੂੰ ਚਿੱਟੇ ਪਾਣ ਵਾਲੇ ਦੱਸਤੀ ਸੀ ਨਾ ਜੀ ਆਪਾਂ ਤੁਹਾਨੂੰ।
ਹਾਂ
ਨਿੰਮਾ ਜੀ ਜਿਹੜੀ ਆ ਬੱਕਰੀ ਆ ਲਾਲ ਇਹਦੇ ਨਾਲ ਬੱਚਾ ਨਹੀਂ ਹੈ ਵਿੱਚ ਇਹ ਜਾਂਦੀ ਹੈਗੀ ਵਿੱਚ ਇਹ ਜਾਂਦੀ ਆ ਹੁਣ ਉਹ ਪੱਠਾ ਦੇਖ ਲਓ ਆਪਾਂ ਹੁਣੇ ਆਪਾਂ ਦਵਾ ਕੇ ਹਟੇ ਆ ਬਾਈ ਨੂੰ ਠੀਕ ਹੈ ਇਹ
ਹਾਂ ਠੀਕ ਹੈ ਉਹ ਤਾਂ ਹੀ ਕਹਿਣਾ ਮੈਂ ਤਾਂ ਹੀ ਕਹਿਣਾ ਹਾਂ
ਬਿੰਦੂ ਆ
ਆਹ ਦੋਨੇ ਪੱਠਾ ਆਹ ਦੇਖ ਲਓ ਤੁਸੀਂ।
ਹਾਂ।
ਇਹ ਹੁਣ ਦੱਸੋ 65000 ਕਿਵੇਂ ਦਈਏ ਜੀ?
ਚਾਰ ਲੈ ਲਓ ਪਰੇ।
ਤੂੰ ਸਾਰੀ ਗੱਲ ਛੱਡ ਯਾਰ।
ਹਾਂਜੀ।
ਮੈਨੂੰ 10 ਦਸ ਹਜ਼ਾਰ ਵਾਲੀ ਦਾ ਅੱਡ ਕੱਢ ਦੋ ਜਿਹੜੀ ਹੈਗੀ ਆ। ਫੇਰ ਆਪਾਂ ਮਾਸਟਰ ਜੀ ਨੂੰ ਕਹਿ ਦਿੰਦੇ ਆ ਵੀ ਇੰਨੇ ਪੈਸੇ ਲਾ ਦੇ।
10000 ਵਾਲੀ ਹੈ ਹੀ ਨਹੀਂ ਕੋਈ ਦੇਂਦੀ ਨਹੀਂ ਹੈ ਅਜੇ
ਆਇਆ ਨਾ ਚੱਕਰ
ਤੁਸੀਂ ਆਪਾਂ 20 ਬੰਦੇ ਖੜੇ ਆਗੇ ਵੀਡੀਓ 'ਚ ਕਹਿਣਾ ਮੈਂ। ਠੀਕ ਹੈ ਤੂੰ ਦ- ਮੈਂ ਤੈਨੂੰ ਸਾਰੀਆਂ ਹੀ ਕਹਤਾ ਵੀ ਜਿਹੜੇ ਹੈਗੇ ਨੇ ਅੱਡ ਕੱਢ ਦੇ।
ਇਹਨੂੰ ਕਹਿ ਸਕਦੇ ਆ ਮਾੜਾ ਜਿਹਾ। ਹੂੰ ਦਸ ਵਾਲੀ ਹੈ ਹੀ ਨਹੀਂ ਕੋਈ ਜੀ।
ਗੱਲ ਖਤਮ।
ਇੱਕ ਇਹ- ਇਹਦੋਂ ਕਹਿੰਦਾ
ਜੇ 10 ਦਸ ਹਜ਼ਾਰ ਵਾਲੀ ਨੇ ਉਸਤਾਦ ਜੀ ਮੰਗ ਪਤਾ ਕਰਕੇ ਤੁਹਾਡਾ ਕੰਮ ਹੈਗਾ ਤੇ ਕਿਹਦਾ ਮਾਲ ਕਿਹਦਾ ਇਹ?
ਮਾਲਕ ਹੈਗਾ ਮਾਈ ਦਾ
ਬਾਈ ਦੀ ਆ ਬਸ ਇਹਨਾਂ ਦੀ ਆ ਯਾਰ।
ਚੱਲ ਸੌਦਾ ਤੁਸੀਂ ਕਰਦੇ ਹੋ ਸੋਨੂੰ ਮੈਂ ਗੱਲ ਸੋਨੂੰ ਮੈਂ ਗੱਲ ਸਮਝਾਉਣਾ ਬਾਈ ਜੀ।
ਸੌਦਾ ਸੌਦਾ ਆ ਵੀਰ ਨੂੰ ਡੀਕਦੇ ਸੀ ਇਹ ਕਰੂਗਾ ਆ ਜਾਓ ਉਰੇ ਆ ਜਾਓ।
ਹਾਂਜੀ
ਜਿਵੇਂ ਇਹ ਪੰਜ ਦਾ ਸੌਦਾ ਹੁੰਦਾ ਹੈਗਾ ਆਪਾਂ ਰੁਪਿਆ ਮੰਗ ਰਹੇ ਹਾਂ 65000 ਚਲੋ ਮੰਗਣਾ ਚਾਹੀਦਾ ਚਾਹੇ ਜੇ ਤੂੰ 30 ਵੀ ਮੰਗ ਲੈ ਤੈਨੂੰ 30 ਵੀ ਨਹੀਂ ਮਿਲਦਾ ਹੈਗਾ ਫਿਰ ਵੀ ਅਗਲਾ ਘਟਾਊਗਾ ਇਹ ਤੇਰੀ ਗੱਲ ਸਹੀ ਹੈ ਪਰ ਜੇ ਆਪਾਂ ਕਹੀਏ ਵੀ ਉਹਨੇ ਪੈਸੇ ਘੱਟ ਲਾਏ ਨੇ ਹਜੇ ਘੱਟ ਨਹੀਂ ਲਾਏ ਹੈਗੇ ਠੀਕ ਹੈ ਥੋੜਾ ਬਹੁਤਾ ਹੋਰ ਵੀ ਵਾਧੂਗਾ ਪਰ ਜੇ ਆਪਾਂ ਕਹੀਏ ਵੀ 10 10000 ਵਾਲਾ ਪਹਿਲਾਂ ਮਾਲ ਆਪਾਂ ਦੇਖੀਏ ਕਿਹੜਾ ਇਹ ਚੋਂ ਤਾਂ ਇੱਕ ਅੱਧਾ ਹੋ ਸਕਦਾ ਵੈਸੇ ਹੈ ਨਹੀਂ
ਹਾਂਜੀ ਘਟਾਓ ਘਟਾਓ ਬਈ। ਹੂੰ ਹੂੰ ਨਹੀਂ ਗਾ ਨਹੀਂ ਹੂੰ
ਹੈ ਨਹੀਂ ਗੱਲ ਆਏਗੀ।
ਇਹ ਰੱਬ ਲੱਗਦੀ ਗੱਲ ਹੈ ਤਾਂ ਇਹ ਤੋਂ ਬਾਹਰ ਹੋ ਕੇ ਕਹਿਣਾ ਮੈਂ।
ਹੂੰ।
ਸੱਚਾਈ ਹੈ ਇਹ ਆ 20 ਬੰਦੇ ਨੇ ਵੀਡੀਓ ਬਣੀ ਜਾਂਦੇ ਨੇ ਜੇ ਝੂਠ ਕਹਦੇ ਕੋਈ ਇਹ ਗੱਲ ਨੂੰ ਆਪਾਂ ਦੇਣਦਾਰ ਹੋਵਾਂਗੇ।
ਮੈਂ ਤੈਨੂੰ ਕੋਈ ਕਿਹਾ ਵੀ ਆਪਦੇ ਹਿਸਾਬ ਨਾਲ ਲਾਇਆ ਮੈਂ ਅਸੀਂ ਆਪਦੇ ਸਦਾਈ ਖੜੇ ਵੀ ਤੱਕ
ਅੱਛਾ ਹੁਣ ਤੁਸੀਂ ਮੈਂ ਆਪਦੇ ਮੈਂ ਹਿਸਾਬ ਦੇਖੋ ਜੀ ਮੈਂ ਦਾ ਸੁਣੋ ਜੀ
ਹੁਣ ਕਰੋ। ਜਿਹੜੀ ਗੱਲ ਜਾਇਜ਼ ਹੈ
ਉੱਥੇ ਜਾ ਕੋਲੇ ਇਹਦੇ।
ਇੱਧਰ ਇੱਧਰ ਮੇਰੀ ਵੀ ਸੁਣੋ।
ਕੋਈ ਨਹੀਂ ਕਰ ਲੈ ਜੀ
ਪੰਜ ਨਾਗ ਹੈ। ਮੈਂ 10000 ਇਹਦਾ ਪਹਿਲਾਂ ਅੰਗਲਿਆ ਆਪਦੇ ਅੰਦਰ ਠੀਕ ਹੈ ਜੀ 8 ਚੌਂਕਾ 32 ਉਹਨਾਂ ਦਾ ਅੰਗਤਾ 32 ਤੇ 10 42 ਮੈਂ ਲਾਇਆ ਜੀ।
ਚੱਲ ਤੇਰੀ ਮਰਜ਼ੀ ਨਾਲ ਕਹਿ ਹਾਂ ਫਿਰ ਹੋਰ ਕੀ ਰਹਿ ਗਿਆ ਮਗਰ? ਦੱਸੋ
ਉਹ ਪਾਠਾ ਅੱਠ ਦੀ ਆ ਵੱਡੇ ਭਾਈ ਉਹ ਜਿਹੜੀ ਕੱਢੀ ਆ।
ਪੁੱਛ ਲਓ
ਉਹ ਬੱਕਰੀ ਸੂਈ ਹੋਈ ਅੱਠ ਦੀ ਆ ਉਹ ਪਹਿਲੇ ਤੂੰ ਆਪ ਸਿਆਣੇ ਦਾ
ਚਲੋ ਕਿਹੜਾ ਮੁੱਲ ਲਾ- ਇੱਕ ਮਿੰਟ। ਕਿਹੜੀ
ਕਿਹੜੀ ਕਿਹੜੀ
ਉਹ ਖੜੀ ਆ ਲਾਲ ਉਹ ਵੀਰੇ
ਅੱਲਾ ਬੱਕਰੀ
ਤੇਰੇ ਹਿਸਾਬ ਨਾਲ ਕਿੰਨੇ ਦੀ ਹੈ ਤੇਰੇ ਹਿਸਾਬ ਨਾਲ ਕਿੰਨੇ ਦੀ ਹੈ?
ਹੈਂ ਉਹਦੇ ਨਾਲ ਬੱਚਾ ਦੇਣਾ 15 ਦੀ ਆ
ਨਾ ਬੱਚਾ ਲੈਣਾ ਨਹੀਂ
ਨਹੀਂ ਬੱਚਾ ਲੈਣਾ ਨਹੀਂ ਨਾ ਮੈਂ ਬਗੈਰ ਬੱਚੇ ਤੋਂ ਲਾਇਆ।
ਬੱਚੇ ਤੋਂ ਬਿਨਾ ਬੱਚੇ ਤੋਂ ਬਿਨਾ ਵੀਰੇ
ਮੈਂ ਬਿਨਾਂ ਬੱਚੇ ਤੋਂ ਲਾਇਆ ਨਾ
ਨਹੀਂ ਬੱਚੇ ਤੋਂ ਬਿਨਾਂ ਲਾਇਆ
ਬੱਚੇ ਤੋਂ ਬਿਨਾਂ ਫਿਰ ਉਹ ਪੱਠ ਅੱਠ ਦੀ ਰਹਿ ਗਈ ਉਹ
ਕਿੰਨੇ ਦੀ ਹੈ ਦੱਸ
ਤੂੰ ਵੀਰੇ ਗੱਲ ਨਹੀਂ ਸਮਝਿਆ ਉਸਤਾਦ
ਓਹੋ ਉਹ ਯਾਰ ਉਹ ਤਾਂ ਕਿਹੜਾ
12000 ਦੀ ਬੱਕਰੀ ਉਹ ਦਾ ਕਰ ਲੋ ਨਾ ਉਹਨੂੰ ਕੱਢ ਦੋ
ਉਹੋ ਜੀ ਹੁਣ ਆਪ ਹੀ ਦੇਖ ਲੈ 12 13000 ਦੀ ਬੱਕਰੀ ਆ ਉਹ
ਵੀਰੇ ਬੱਚੇ ਤੋਂ ਬਿਨਾਂ ਲਾਇਆ ਮੈਂ। ਬੱਚੇ ਤੋਂ ਬਿਨਾਂ ਲਾਇਆ ਦੜੇ 'ਚ ਦੜੇ 'ਚ ਹੀ ਹੁੰਦਾ ਹੁੰਦਾ ਹੈਗਾ।
ਚਾਰ ਦਾ ਹੀ ਕਰ ਲੋ
ਇਕੱਠੇ ਦਾ ਫਰਕ ਪੈਂਦਾ ਬੜਾ ਉਨੀ ਕੁ ਦਾ ਉਹ ਇਹਦਾ-
ਇਕੱਠੇ 'ਚ ਫਰਕ ਪੈਂਦਾ ਹੁੰਦਾ ਹੈ।
ਤੇ ਫਿਰ ਹੁਣ ਅਸੀਂ
ਇਹ- ਉਹ ਇਹ ਤਾਂ ਹੋਰ ਵੀ ਲੱਗ ਜੂਗਾ ਇਹ ਤਾਂ ਨਹੀਂ ਵੀ
ਉਰੇ ਤਾਂ ਆ ਜਾ
ਮਾਸਟਰ ਬੱਬੂ ਆ ਹੋਰ ਅਸੀਂ ਵੀ
ਲਾਈਨ ਕੱਢੀ ਆ ਨਹੀਂ ਲਾਈਨ ਹੀ ਕੱਢਤੀ ਹੋਰ ਹੀ ਲੱਗ ਜੂਗਾ ਇਹਦਾ ਵੀ ਤੂੰ ਗੱਲ ਤਾਂ ਤੁਰੇ
ਗੱਲ ਤਾਂ ਸੁਣ ਮਾੜੀ ਜੀ ਬੈਸਣਾ ਨਹੀਂ ਸੌਦਾ ਕਰਨਾ ਉਰੇ ਆ ਜਾ।
ਬਹਿਸ ਨਾ ਕਰੋ
ਨਹੀਂ ਬਹਿਸ ਨਹੀਂ ਮੈਂ ਕਰਦਾ ਤੇਰੇ ਨਾਲ
ਉਰੇ ਆ ਜਾ ਫਿਰ ਗਾਹ ਹੋ ਜਾ
ਨਹੀਂ ਨਹੀਂ ਬਾਈ।
ਇਹ ਦੱਸ ਦੱਸ ਇਹਨੂੰ ਬਹਿਸ
ਨਹੀਂ
ਉਹ ਤਾਂ ਇਹ
ਵਾਲੀ ਕਿਹੜੀ
ਜੇ ਬਹਿਸ ਵਾਲੀ
ਦੱਸਿਆ
ਗੱਲ ਆ ਹਾਂ
ਗੱਲ ਹੈਗੀ ਫਿਰ ਮੈਂ ਇੱਕ ਗੱਲ ਹੋਰ ਲਿਖ ਕੇ ਦਿੰਨਾ ਠੀਕ ਹੈ ਕੋਈ ਮਾਸਟਰ ਮੇਰਾ ਨੇੜੇ ਨਹੀਂ ਲੱਗਦਾ ਹੈਗਾ ਮੈਂ ਗਰੀਬ ਬੰਦੇ ਦਾ ਵੱਧ ਕਰਦਾ ਸਮਾਂ ਦੀ ਲੈ ਮੈਂ 5000 ਰੁਪਇਆ ਇਨਾਮ ਦਾ ਜੀ ਤੂੰ 12000 ਦੀ ਵੇਚਦੇ ਉਹ
ਹਾਂ। ਹਾਂ।
ਇੰਨੇ ਬੰਦੇ ਸੁਣਦੇ ਨੇ ਜੀ ਸੌ ਕਮਾ ਕੇ ਜੀ ਮਰਜ਼ੀ ਦਿਲ ਤੇ ਹੱਥ ਦੇ ਵਪਾਰੀ ਖੜਾ ਤੇ ਕਹਿ ਵੀ ਕਿਹੜਾ ਲੈਂਦਾ ਹੈਗਾ ਆਹ ਵੀ ਨਹੀਂ ਗੱਲ ਹੈਗੀ।
ਵੀਰੇ ਧੰਦਾ ਧੰਨ ਵਿਕਦਾ ਹੈਗਾ ਤੂੰ ਰੋਜ਼ ਬ- ਬ- ਕੰਮ ਇਹੀ ਕਰਦਾ ਤੂੰ। ਵੀ
ਉਹ ਖੀਰੀ ਹੋ ਗਈ ਤੇ ਸੂਪੀ ਤਾਂ ਉਹ।
ਹਾਂ। ਹੁਣ ਆਏਂ ਦੱਸ ਬਾਈ ਤੈਨੂੰ ਉਡੀਕੀ ਜਾਂਦਾ ਮਾੜਾ ਜਿਹਾ ਉਰੇ ਦੱਸੋ ਰਾਏ ਕਰਕੇ ਵੀ ਇਹ ਪੰਜੇ ਕਿੰਨੇ ਦੀਆਂ ਦੇਣੀਆਂ
ਤੂੰ ਦੱਸੋ ਵੀ ਤੇ ਇਦੂੰ ਘੱਟ ਦਿੰਦੇ ਨਹੀਂ
ਸਾਈਡ ਤੇ ਕੋਈ ਰਾਇ ਕਰ ਲੋ
ਰਾਏ ਕਰ ਲਓ ਕੋਈ ਚੱਕਰ ਨਹੀਂ
ਯਾਰ ਇਹ, ਫਿਰ ਅਸੀਂ ਵੀ ਦੱਸਾਂਗੇ ਵੀ ਅਸੀਂ ਲਾਸਟ ਕਰ ਲਾ ਕੇ ਭਰਾਂ ਹੋ ਜਾਂਗੇ ਗੱਲ ਖਤਮ ਹੈਨਾ
ਜਿਹੜੇ ਆ 10 ਜਣੇ ਕੋਲ ਸਾਈਡਾਂ ਤੇ ਖੜੇ ਨੇ ਇਹਨਾਂ ਕੁਝ ਨਹੀਂ ਲੈਣਾ ਕਿਸੇ ਨੇ।
ਬਸ ਤੁਸੀਂ ਸਾਈ ਦਿਓ ਜੀ ਮੈਨੂੰ ਤੁਸੀਂ ਸਾਈ ਦਿਓ।
ਖਾਣ ਇੱਧਰ ਤੂੰ ਤੈਨੂੰ ਇੱਧਰ ਆਉਣਾ ਪਊ ਮੈਨੂੰ ਲੱਗਦਾ ਇਹ ਤਾਂ ਇਹਦਾ ਆਉਂਦੇ ਨਹੀਂ ਹੈਗੇ ਇੱਧਰ।
ਕਿਵੇਂ ਆਉਣਗੇ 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 ਆਉਣਗੇ
ਤੁਸੀਂ ਦੋਨੇ ਆਪਦੀ ਰਾਏ ਕਰ ਲਓ
ਕਰੀ ਯਾਰ
ਆ ਜਾਓ ਹੁਣ ਇੱਧਰ ਆ ਜਾਓ ਮੇਰੇ ਕੋਲੇ
ਮਾਈ ਨੂੰ ਨਾਲ ਲੈ ਜਾਓ ਕੋਈ ਚੱਕਰ ਵਾਲੀ ਗੱਲ ਨਹੀਂ ਤੂੰ
ਕੋਈ ਨਹੀਂ ਦੱਸ
ਆ ਜਾ ਉਰੇ ਜਿਹੜਾ ਦੱਸ
ਵਗ ਜਾ ਉਧਰ
ਚੱਲ ਜਾ ਕ੍ਰਿਸ਼ਨ ਜਾਈ ਕੋਈ ਨਹੀਂ
ਆ ਜਾ ਉਰੇ ਆ ਜਾ ਕ੍ਰਿਸ਼ਨ ਆ ਜਾ ਆ ਜਾ ਭੱਜ।
ਇਹ ਮੌਕੇ ਚੜ੍ਹਦੀ ਚੜ੍ਹਾਈ ਹੁੰਦੀ ਹੈ ਮੌਕੇ ਹੁੰਦਾ।
ਹਾਂ।
ਦੀ ਵਿੱਚ ਉਹਨਾਂ ਦੀ
ਦੱਸ ਹੁਣ ਕਿੰਨੇ ਦੇਣੇ ਪੰਜੇ?
ਤੂੰ ਦੱਸ ਕੀ ਦੇਣਾ ਹੁਣ ਇਹਦਾ ਤੈਨੂੰ ਦੱਸਿਆ
ਮੈਂ ਤਾਂ ਕਹਿਦਾ 42000 ਮੈਂ ਤਾਂ ਆਪਦੇ ਹਿਸਾਬ ਨਾਲ ਮੁੱਲ ਲਾਤਾ
ਤੁਸੀਂ ਦੱਸੋ ਵੀ ਉਧਰ
ਬਸ ਤੈਨੂੰ ਇਹਦਾ 60 ਦੀਆਂ ਲਿਆ ਹੋਰ ਦੱਸ ਕੀ ਆ
ਨਹੀਂ 60 ਦੀਆਂ ਬਣਦੀਆਂ ਨਹੀਂ ਨਾ।
ਪੰਜ ਤੈਨੂੰ ਨਗ ਨੇ ਫਿਰ ਵੀ ਬਣਨਗੇ
ਹਾਂ ਪੰਜ ਨਾਗਾ ਦਸ ਦੇ ਕਿਹੜੇ ਹਿਸਾਬ ਨਾਲ ਬਣਾਉਣੇ? 12 5 60 12 12 12 ਵਾਲੀਆਂ ਹੈ ਹੀ ਨਹੀਂ ਉਹ
12 12 ਦੇ।
ਉਹ ਜਾਂ ਕੋਈ ਨਹੀਂ ਤਾਂ 12 ਦੀ ਕੋਈ 8 ਦੀ ਕੋਈ 10 ਦੀ ਕੋਈ 8 ਦੀ
ਨਹੀਂ 12 12 ਵਾਲੀ ਨਾ ਤਾਂ ਉਹ 12 ਦੀ ਹੈ ਨਾ ਉਹ ਨਾ ਉਹ ਛੋਟੀਆਂ ਦੋਨੇ 12 ਦੀਆਂ 10 60 ਦੀਆਂ ਕਿਵੇਂ ਬਣਨਗੀਆਂ?
ਤੇ ਤੂੰ ਦੱਸ ਦੇ
ਤੂੰ ਸਮਝਾ ਦੇ ਜਰਾ ਆਪਾਂ ਤੇਰੇ ਮਗਰ ਲੱਗ
ਤੇ ਤੂੰ ਦੱਸ ਦੇ
ਤੂੰ ਦੱਸ
ਜਾਂਗੇ ਯਾਰ
ਤੂੰ ਦੱਸ ਦੇ ਕਿਵੇਂ
ਦੇ
ਆ ਲੈ ਫੜ।
ਬਣਾਉਣਾ ਹੁਣ
ਹੋ ਗੁਰੂ ਤੂੰ ਦੱਸ ਦੇ ਫਿਰ ਨਾ ਯਾਰ 45 ਦੀਆਂ ਦਾ
ਸਾਈ 45000 ਦੀਆਂ ਦੇ ਤੈਨੇ ਲਾਸਟ ਲਿਖਾਈ ਆਪੋ ਆਪਣੀ ਬਸ
ਬਸ ਸਹੀ ਹੈ ਸਹੀ ਹੈ।
ਵਾਲੀਆਂ ਥੋੜੀਆਂ ਨਹੀਂ ਮਹਾ ਮਾਸਟਰ।
ਨਹੀਂ ਸਹੀ ਹੈ
ਉਹ ਤੇ ਤੁਸੀਂ ਦੇਖਣਾ ਜੀ ਹੁਣ।
58 58 ਦੀਆਂ ਲੈ ਜਾ ਹੋਰ ਦੱਸ ਠੀਕ
ਨਾ ਨਾ ਜਮਾ ਲਾਸਟ
ਨਾ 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 45000 ਸਾਡਾ ਲਾਸਟ ਹੈ
ਹੈ ਨਾ ਨਾ ਨਾ
ਇੱਕ ਵਾਰ ਇੱਕ ਪੈਸਾ ਨਹੀਂ ਵਧਣਾ ਦੁਬਾਰਾ ਤਾਂ ਜੀ ਭਰਾਵਾ ਸਿੱਧੀ ਗੱਲ ਹੈ ਮੈਂ 44 ਦੇ ਖੜੇ ਜਮਾ 45 ਕਰਤਾ ਕੋਈ ਗੱਲ ਨਹੀਂ ਮੈਂ 44 ਲਾਇਆ ਹੋਇਆ ਕਿਹਾ
ਜੀ 45000 ਲਿਖਾਈ ਆਪੋ ਆਪਣੀ ਹੋ ਜੂਗੀ ਵਧੀਆ ਰਹੋਗੇ ਜੇ ਤਾਂ ਮਾਤਾ ਦਾ ਫਾਇਦਾ ਫਾਇਦਾ
58 ਦੀਆਂ ਲੈ ਜਾ ਹੋਰ ਦੱਸ। ਤੇਰੇ ਵਾਸਤੇ ਵਾਸਤੇ
ਜਿਹਦੇ ਪੁੱਗਦਾ 45 45 ਸਹੀ ਹੈ ਇਸ ਤੋਂ ਵੱਧ ਨਹੀਂ
ਸੁਣੋ ਦੇਖੋ ਤੁਸੀਂ ਮਾਤਾ ਦੇ ਨਾਲ ਆਏ ਹੋ ਭਲੇ ਦਾ ਕੰਮ ਹੈ। ਠੀਕ ਹੈ ਉਹਤੇ ਵਕਤ ਪਿਆ ਵਿਚਾਰੀ ਤੇ। ਤੁਸੀਂ ਉਹਦੇ ਨਾਲ ਆ ਕੇ ਭਲੇ ਦਾ ਕੰਮ ਕਰਦੇ ਹੋ ਵਧੀਆ ਗੱਲ ਹੈ। ਪਰ ਵੇਚ ਕੇ ਜਾਓ।
ਤੁਹਾਡੀ ਗੱਲ ਚੰਗੀ ਹੈ ਤੁਸੀਂ ਕਹੋ 2 ਰੁਪਏ ਵੱਧ ਵੱਟੇ ਜਾਣ। ਔਰ ਔਰ ਗੱਲ ਸੁਣ। ਵੀਡੀਓ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲੈ ਆ ਵੀਡੀਓ ਕਰ ਮੇਰੇ ਕਨੀ ਯਾਰ।
ਜਿਹੋ ਜਿਹਾ ਬਾਈ ਜਿਹੋ ਜਿਹਾ ਬਾਈ ਵਧਿਆ ਸੀ ਹੋਰ ਜਿਹਾ ਅਸੀਂ ਘਟ ਗਏ ਠੀਕ ਹੈ ਉਹਨੂੰ ਵੀ ਆਪਾਂ ਕਹੀ ਜਾਂਦੇ ਆ
ਇਹ Valaiti TV ਚੈਨਲ ਹੈ ਠੀਕ ਹੈ? ਮੇਰਾ ਨਾਮ ਨਿੰਮਾ ਐ ਮੰਨ ਲਈ ਮੰਡੀ ਆਪਣੀ ਹੈ ਸਰ।
ਤੇ ਮਾਲਕ
ਠੀਕ ਹੈ? ਜੇ ਤੂੰ ਇਹ 50 ਦੀਆਂ ਜਿੱਦੇ ਵੇਚ ਕੇ ਮੈਨੂੰ ਫੋਨ ਕਰ ਲਈ 2000 ਰੁਪਇਆ ਮਾਈ ਨੂੰ ਮੈਂ ਊਂ ਪਾਉਂਗਾ। ਆ ਮੰਡੀ ਦੇ ਵਿੱਚ ਕਹਿਣਾ ਮੈਂ।
ਖਾਤੇ 'ਚ ਹਾਂ
2000 ਰੁਪਇਆ ਮੈਂ ਮਾਈ ਨੂੰ ਗੂਗਲ ਪੇ ਕਰਕੇ ਤੁਹਾਨੂੰ ਮੈਂ ਪਾਉਂਗਾ ਜਦੋਂ ਤੂੰ ਕਹਤਾ ਸੌ ਕੇ ਕਹਿਦੀ ਮੈਂ 50 ਦੀਆਂ ਵੇਚਤੀਆਂ।
ਖਾਤਾ ਨੰਬਰ ਦੇ ਦੀ ਨਹੀਂ ਬਾਈ ਪਰ ਪੈਸੇ
ਇੰਨੇ।
ਇੰਨੇ ਬੰਦੇ ਸੁਣਦੇ ਨੇ ਜਿਹੜੇ ਮਰਜ਼ੀ ਨੂੰ ਪੁੱਛ ਲੈ ਸਾਰੇ ਮੰਡੀ 'ਚ ਜਾ ਕੇ
ਸਹੀ ਤਾਂ ਤਾਂ ਲਾਇਆ
ਉਹਨੇ ਬਾਈ ਨੇ ਸੌਦਾ ਲਾਇਆ ਸੀ ਮਾਸਟਰ ਨੇ ਠੀਕ ਹੈ ਉਹੋ ਜਿਹਾ ਸੀ ਵੀ
ਕਰਿਆ ਲੈ ਬਾਈ ਮੈਂ ਤੈਨੂੰ
ਸਾਈ ਨਹੀਂ ਕਰਦਾ ਮੈਂ ਤੇਰੇ ਕੋਲ ਸਾਈ ਮੈਂ ਸੌਦਾ ਹੋਵੇ ਨਾ ਹੋਵੇ। ਇਹ ਲੈ ਜਾ ਕੋਈ ਨਹੀਂ। ਲੈ ਜਾ ਰਾਇ ਕਰੋ। ਜਾਓ
ਕਰ ਲੋ ਕਰ ਲੋ
ਕਰਿਆ ਰਹਿ ਰੁਪਈਏ ਇੰਨੇ ਕੁ ਠੀਕ ਆ।
ਚੀਜ਼ ਦਾ ਮੁੱਲ ਲੱਗੂਗਾ ਬਾਈ ਜੀ। ਤੁਸੀਂ 2 ਲੱਖ ਮੰਗੋ ਸਾਨੂੰ ਗੁੱਸਾ ਕੋਈ ਨਹੀਂ।
ਅਸੀਂ ਤਾਂ ਖਾਣ ਨੂੰ ਆਖਿਆ ਨਹੀਂ ਇੰਨੇ ਨਾਲ ਹਿਸਾਬ ਨਾਲ ਹਾਂ
ਆਪਾਂ
ਚੱਲ ਇਹਨਾਂ ਨੇ 44000 ਰੰਗਿਆ ਸੀ ਵੀ 44
ਕੰਮ ਕਰਦੇ ਆ।
ਮੈਂ 44 ਅੰਗੀ ਖੜਿਆ ਸੀਗਾ ਤੁਸੀਂ ਚਲੋ ਪੁੱਤ
ਚਲੋ ਕੋਈ ਨਹੀਂ।
ਉਹਦਾ ਚੱਲ 1000 ਰੁਪਏ ਪੁੰਨ ਉਹ ਚ ਗਿਆ ਯਾਰ। ਹਾਂ ਪੁੰਨ ਦੇ ਕੇ ਉਹ ਚ ਗਿਆ।
ਇਹ ਆਇਆ ਤੁਹਾਨੂੰ ਮੈਂ ਇਹ ਆਇਆ ਨਾ ਇਹ ਮਾਲ ਆ ਮਾਤਾ ਇਹ ਮਾਤਾ ਜੀ ਦੇ ਘਰ ਵਾਲਾ ਵਿਚਾਰਾ
ਨਹੀਂ ਬਿਲਕੁਲ ਸਮਝ ਨਹੀਂ ਮੈਨੂੰ ਪਤਾ ਦੱਸਿਆ ਮੈਨੂੰ ਦੱਸਿਆ। ਕੋਈ ਗੱਲ ਨਹੀਂ ਆਪ ਤਾਂ ਹੀ ਲੈ ਰਿਹਾ ਮੈਂ ਤਾਂ ਗੱਡੀ ਮਾਲ ਪੂਰਾ ਹੋ ਗਿਆ ਸੀ ਹੁਣ ਤਾਂ। ਮੈਂ ਤਾਂ ਹੀ ਲੈ ਰਿਹਾ ਸੀ ਮੈਂ ਤਾਂ ਲੈ ਲੈਣਾ
ਆ ਬਾਈ ਫੋਨ ਕਿਹਦਾ?
ਚਰੰਜਾ ਦੀਆਂ ਵੀ ਪਾ ਕਿਸੇ ਹਿਸਾਬ ਚ ਆਉਂਦੀਆਂ ਨਹੀਂ
ਖਾਣ ਖਾਣ।
ਬਿਲਕੁਲ ਜਾਇਜ਼ ਮੁੱਲ ਲਾਇਆ। ਜਿਹੜਾ ਜਿਹੜਾ ਇੱਥੇ ਚੱਲਦਾ ਨਾ ਵੀ ਜਿੰਨੇ ਦੀ ਅਸੀਂ ਉਹ ਪਕਾਉਂਦੇ ਆ ਜਿੰਨੇ ਦੀ ਆਹ ਪਕਾਉਂਦੇ ਆ, ਜਿੰਨੇ ਦੀ ਆਹ ਪਕਾਉਂਦੇ ਆ, ਉਹ ਬੱਕਰੀ ਉਹਦਾ
ਕਿਰਾਈ ਮਾਰ ਦੂੰ।
ਉਸ ਹਿਸਾਬ ਨਾਲ ਨਾ।
ਇਹਦਾ ਗੱਡੀ ਵੀ ਦੁਬਾਰੇ ਮੋੜ ਕੇ ਲੈਣੀ ਗੁਰੂ।
ਉਹਦੇ ਕੋਲੇ ਰੱਖ ਦੇ।
ਤੇਰੇ ਤੇ ਮੁਸੀਬਤ ਪਈ ਆ ਤਾਈਓ
ਉਹਦੇ ਕੋਲੇ ਰੱਖਿਆ।
ਤੇਰੇ ਕਰਕੇ।
ਪਹਿਲਾਂ ਦੱਸਦੇ ਵੀਰੇ ਮੈਂ ਦਲਾਲ ਆ। ਮੇਰੀ ਰੋਟੀ ਰੋਜੀ ਇਹੀ ਆ, ਮੈਂ 200 ਰੁਪਏ ਨਾਲ ਮੈਂ ਲੈਣਾ ਦਲਾਲ ਤੁਹਾਨੂੰ ਵੀ ਦੱਸ ਦਿਆਂ ਪਹਿਲਾਂ ਬਾਅਦ ਚ ਕਹੋ ਇਹ ਕਾਹਦਾ। ਮੁੱਲ ਤੁਹਾਨੂੰ ਲੱਗਦਾ ਜਾਇਜ਼ ਕਹੋ ਤਾਂ ਰੁਪਈਏ ਲਓ।
ਗੱਲ ਹੀ
ਜੇ ਫਾਇਦਾ ਕਰਨਾ ਹੋ ਮਾਤਾ ਦਾ ਫਿਰ ਤਾਂ ਧਨ ਇੰਨੇ ਦਾ ਹੈ।
ਹਾਂ।
ਨਹੀਂ।
ਨੁਕਸਾਨ ਕਰਕੇ ਹੁੰਦੇ
ਦੇਖੋ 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 ਮੇਰੀ ਗੱਲ ਸੁਣੋ। ਬਾਈ ਨਿੰਮਾ ਬੋਲ ਕੇ ਗਿਆ ਤੁਹਾਨੂੰ ਠੀਕ ਹੈ? ਵੀ ਜੇ ਤੂੰ ਇਹਨੂੰ 50 ਦੀਆਂ ਵੇਚਦੇ 2000 ਉਹ ਪਾਊਗਾ ਖਾਤੇ 'ਚ। ਠੀਕ ਹੈ। ਨਹੀਂ ਨਹੀਂ ਇੱਕ ਮਿੰਟ ਗੱਲ ਆ।
ਇਹ ਵੀ ਦੱਸ ਜੇ ਤੈਨੂੰ ਇਹ ਆ ਦੋ ਪੰਜਾਹ ਦੀਆਂ ਵੇਚ ਕੇ ਵੀਡੀਓ ਪਾ ਦਾਂਗੇ।
ਉਹ ਨਹੀਂ ਗੱਲ।
ਆਏ ਤੈਨੂੰ
ਹੁਣ ਯਾਰ ਇਹ ਗੱਲ ਜਿਹੜਾ ਤੁਸੀਂ ਬਾਈ ਜੀ ਇੰਨੇ ਤੁਹਾਨੂੰ ਮਨਜ਼ੂਰ
ਕੋਈ ਗੱਲ ਛੱਡ ਦੇ।
ਇਹ ਗੱਲ ਮੈਂ ਵੀ ਛੱਡ 2000 ਰੁਪਏ ਸਾਂਝੇ ਬੰਦੇ ਧਰਾ ਮੇਰਾ ਲੈ। ਸੌ ਦਿਲ ਤੇ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਕਹੀ ਮੈਂ ਪੰਜਾਹ ਦੀਆਂ ਵੇਚਤੀਆਂ।
ਬਾਈ ਆਪਾਂ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਬਹਿਸ ਕਰਨ
ਮੈਨੂੰ ਫੜਾ ਦੋ।
ਰੱਖ ਲੈ ਇੰਨੇ ਸਾਰੇ ਗੱਲ ਜਾਇਜ਼ ਆ ਮੈਂ ਤੁਹਾਨੂੰ ਮਾ- ਮਾਤਾ ਨੂੰ
ਯਾਰ ਇਹ ਛੱਡੋ ਯਾਰ।
ਜਾਇਜ਼ ਰੁਪਏ ਲਾਇਆ
ਦੇਖ ਕੇ ਖੜੇ ਹੋ ਪੈਸੇ ਜਾਇਜ਼ ਲੱਗੇ ਹੋਏ ਨੇ।
ਜਾਇਜ਼ ਰੁਪਏ ਲਾਇਆ
ਪੈਸੇ ਜਾਇਜ਼ ਲੱਗੇ ਹੋਏ ਨੇ ਮਾਤਾ ਵਾਸਤੇ।
ਇਹ ਗੱਲਾਂ ਛੱਡੋ ਤੁਸੀਂ
ਚਲੋ ਤੁਹਾਡੀ ਮਰਜ਼ੀ ਹੈ।
ਨਾ ਨਾ ਨਹੀਂ ਕੋਈ ਤੁਹਾਡਾ ਧਾਨਾ ਯਾਰ।
ਬਾ ਠੀਕ ਆ ਬਾਈ ਫਿਰ।
ਨਾ ਨਾ ਕੋਈ ਅਜੇ ਵੀ ਫਾਇਦੇ ਚ ਰਹੋਗੇ ਅਜੇ ਵੀ ਫਾਇਦੇ ਚ ਰਹੋਗੇ।
ਚੱਲ ਦੇਖਣ ਦੇ ਇੱਕ ਅੱਧੀ ਮੰਡੀ ਹੋਰ ਇਹਨਾਂ ਨੂੰ।
ਨਾ ਕੋਈ ਧੱਕਾ ਨਹੀਂ ਜੀ। ਸਾਡਾ ਕੰਮ ਹੈ ਸਮਝਾਉਣਾ।
ਪਤਾ ਗੱਲ ਕੀ ਉਹਨਾਂ ਦੇ ਵੀ ਕਸੂਰ ਨਹੀਂ ਹੈਗਾ। ਕੱਲ ਨੂੰ ਕਿਸੇ ਨੇ ਪਿੰਡ ਚੋਂ ਕਹਤਾ ਵੀ ਤੁਸੀਂ ਸਸਤੀਆਂ ਵੇਚ ਆਏ।
ਹਾਂ।
ਉਹਨਾਂ ਨੂੰ ਵੀ ਔਖਾ ਹੋ ਜਾਊ। ਮੈਂ ਗੱਲ ਸਮਝਦਾ ਉਹਨਾਂ ਦੀ। ਕੋਈ ਗੱਲ ਨਹੀਂ ਤੁਸੀਂ ਉਹ ਨਾ ਕਰੋ। ਆਪਦੀ ਚੀਜ਼ ਬੰਦੇ ਨੂੰ ਵੇਚਣੀ ਸੌਖੀ ਹੈ। ਬਾਈ ਸਹੀ ਗੱਲ ਹੈ ਮੈਂ ਵੀ ਗੱਲ ਮੈਂ ਵੀ ਇਹ ਵੀ ਸਮਝਦਾ ਕੋਈ ਗੱਲ ਨਹੀਂ ਬਾਈ। ਪਰ ਤੁਹਾਡਾ ਇਹ ਨੁਕਸਾਨ ਨਹੀਂ ਸੀਗਾ।
ਥੋੜਾ ਫਾਇਦਾ ਸੀ।
ਤੁਹਾਡਾ ਫਾਇਦਾ ਜੀ।
ਪੈਂਦਾ ਮੇਰੇ ਬੱਚੇ ਪੈ ਜਾਂਦੇ।
ਪੰਜ ਵੱਧ ਲਾਏ ਮਾਤਾ ਜੀ ਪੰਜ ਵੱਧ ਲਾਏ ਖੜੇ ਤੁਹਾਡੇ ਕਰਕੇ ਤੁਹਾਡੇ ਕਰਕੇ ਵੀ ਚੱਲ ਬਸ।
ਚੱਲ ਕੋਈ ਨਹੀਂ ਬਾਈ।